ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸੰਭਾਲੇ। ਜਦੋਂ ਅਕਾਲ ਪੁਰਖ ਦੀ ਅਥਾਹ ਮਹਿਰਾਮਤ ਤੇ ਮਿਹਰ ਹੋ ਜਾਵੇ ਨਾ, ਗੁਰੂ ਨਾਲ ਖੜ ਜਾਵੇ, ਪਰਮਾਤਮਾ ਸਹਾਈ ਹੋ ਜਾਵੇ, ਐਸੀ ਅਵਸਥਾ ਦੇ ਅੰਦਰ ਨਾ ਕੇਵਲ ਤੇ ਕੇਵਲ ਨਿਰੰਕਾਰ ਦੀ ਮਿਹਰ ਦੇ ਸਦਕਾ ਨਾ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੂੰ ਚੇਤੇ ਕਰਕੇ ਨਾ ਕੇਵਲ ਤੇ ਕੇਵਲ ਉਹਦਾ ਸ਼ੁਕਰਾਨਾ ਸਤਿਗੁਰੂ ਦਾ ਮੁਖੋਂ ਨਿਕਲਦਾ ਹੈ। ਸਵਈਏ ਮਹੱਲੇ ਚੌਥੇ ਕੇ ਭੱਟ ਨਲ ਜੀ, 11 ਭੱਟਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਅੰਕਿਤ ਹੈ। ਪਰ ਜੋ ਭੱਟਾਂ ਦੀ ਬਾਣੀ ਅੰਕਿਤ ਹੈ ਨਾ, ਜਿਤਨੀ ਪਰਮਾਤਮਾ ਦੀ ਉਸਤਤ, ਜਿਤਨੀ ਗੁਰੂ ਸਾਹਿਬਾਨਾਂ ਦੀ ਉਸਤਤ ਭੱਟਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਦੇ ਅੰਦਰ ਲਿਖੀ ਹੈ ਨਾ, ਔਰ ਜਿਤਨਾ ਸ਼ਿੱਦਤ ਤੇ ਪਿਆਰ, ਸਭ ਤੋਂ ਵੱਧ ਪਿਆਰ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਪ੍ਰਤੀ ਹੈ। ਅੱਜ ਦਾ ਸਵਈਆ ਬੜਾ ਹੀ ਅਥਾਹ ਅਸੀਮ ਮਹਿਰਾਮਤ ਤੇ ਕਿਰਪਾ ਦੇ ਨਾਲ, ਮਾਨੋ ਕਿ ਕਿਰਪਾ ਦੇ ਜਿਹਨੂੰ ਕਹਿੰਦੇ ਨੇ ਵੀ ਭੰਡਾਰੇ ਭਰੇ ਪਏ ਹਨ, ਖਜ਼ਾਨੇ ਖੋਲ ਦਿੱਤੇ ਗੁਰੂ ਸਾਹਿਬ ਨੇ। ਜਦੋਂ ਗੁਰੂ ਤੁਹਾਡੇ ਵੱਲ ਖੜ ਜਾਵੇ ਨਾ, ਕਹਿੰਦੇ ਫਿਰ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ, ਚਾਹੇ ਉਹ ਤੁਹਾਡੇ ਕੋਲ ਧਨ ਹੋਵੇ, ਚਾਹੇ ਤੁਹਾਡੀ ਜਿਸਮਾਨੀ ਤਾਕਤ ਹੋਵੇ, ਚਾਹੇ ਹੋਰ ਕਈ ਦੁਨਿਆਵੀ ਚੀਜ਼ਾਂ ਹੋਣ। ਕਿਸ ਤਰ੍ਹਾਂ ਤੁਹਾਨੂੰ ਰਿੱਧੀਆਂ ਸਿੱਧੀਆਂ ਦੇ ਜਿਹੜੇ ਕਿਰਪਾ ਦੇ ਘਰ ਦੇ ਵਿੱਚ ਆ ਕੇ ਰਿੱਧੀਆਂ ਸਿੱਧੀਆਂ ਪ੍ਰਦਾਨ ਕਰ ਦਿੰਦਾ ਹੈ ਜਦੋਂ ਗੁਰੂ ਤੁਹਾਡੇ ਵੱਲ ਖੜ ਜਾਵੇ। ਸਵਈਏ ਮਹੱਲੇ ਚੌਥੇ ਕੇ ਜਾਮ ਗੁਰੂ ਹੋਏ ਵੱਲ ਧਨੈ ਕਿਆ ਗਰਵ ਕੀਜੈ। ਜਦੋਂ ਗੁਰੂ ਤੁਹਾਡੇ ਵੱਲ ਖੜ ਜਾਵੇ ਨਾ, ਕਹਿੰਦੇ ਫਿਰ ਹੰਕਾਰ ਦਾ, ਧਨ ਦਾ ਹੰਕਾਰ ਨਾ ਕਰੋ, ਫਿਰ ਮਾਣ ਕਰੋ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਸਦੀਵੀਂ ਮੇਰੇ ਨਾਲ ਖੜ ਗਿਆ, ਮੈਨੂੰ ਇਸ ਚੀਜ਼ ਦਾ ਮਾਣ ਬਣ ਗਿਆ। ਮਾਣ ਨਿਮਾਣੇ ਤੂੰ ਧਣੀ ਤੇਰਾ ਭਰਵਾਸਾ, ਬਿਨ ਸਾਚੇ ਅੰਨ ਟੇਕੈ ਸੋ ਜਾਣੋ ਕਾਚਾ। ਕੱਚਾ ਕੀ ਹੈ? ਧਨ ਕੱਚਾ ਹੈ। ਇਸ ਕਰਕੇ ਧਨ ਦਾ ਹੰਕਾਰ ਨਾ ਕਰੋ। ਦੁਨਿਆਵੀ ਚੀਜ਼ਾਂ, ਦੁਨਿਆਵੀ ਮੋਹ ਲੋਭ ਲਾਲਚ, ਦੁਨਿਆਵੀ ਚੀਜ਼ਾਂ ਤੇ, ਦੁਨਿਆਵੀ ਰਿਸ਼ਤਿਆਂ ਤੇ ਆਸਰਤ ਹੋ ਜਾਣਾ ਨਾ, ਇਹ ਇੱਕ ਕੱਚੇ ਧਨ ਦੇ ਉੱਪਰ, ਕੱਚੇ ਮੋਹ ਦੇ ਉੱਪਰ ਵਿਸ਼ਵਾਸ ਕਰ ਬੈਠਣਾ। ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਕਹਿੰਦੇ ਜਿਤਨਾ ਵੱਡਾ ਸਮਰੱਥ ਤੁਹਾਡਾ ਗੁਰੂ ਤੇ ਪਰਮਾਤਮਾ ਹੈ ਨਾ, ਦੁਨੀਆ ਦੇ ਕੋਈ ਵੀ ਤਾਕਤ ਤੁਹਾਡੇ ਸਾਹਮਣੇ ਖੜ ਗਈ ਨਾ, ਸਾਰੀ ਦੀ ਸਾਰੀ ਤਾਕਤ ਉਹ ਕਮਜ਼ੋਰ ਪੈ ਜਾਂਦੀ ਹੈ ਜੇ ਗੁਰੂ ਤੁਹਾਡੇ ਨਾਲ ਖੜ ਜਾਵੇ। ਜਦੋਂ ਗੁਰੂ ਤੁਹਾਡੇ ਪੱਖ ਦੇ ਵਿੱਚ ਹੋਵੇ ਨਾ, ਤਾਂ ਲੱਖਾਂ ਫੌਜਾਂ ਵੀ ਕੀ ਵਿਗਾੜ ਸਕਦੀਆਂ ਹਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੰਮ੍ਰਿਤ ਕੇ ਦਾਤੇ, ਕਲਗੀਧਰ ਦਸ਼ਮੇਸ਼ ਪਿਤਾ ਪੰਥ ਕੇ ਵਾਲੀ। ਅਸੀਂ ਵਿਸਾਖੀ ਪੁਰਬ ਮਨਾਇਆ, ਕੱਲ ਵੀ ਮਨਾਇਆ, ਪਰਸੋਂ ਵੀ, ਤਰੀਕਾਂ ਦਾ ਹੇਰ ਫੇਰ ਸੀ, ਪਰ ਬੜੀ ਮਹਿਰਾਮਤ ਗੁਰੂ ਸਾਹਿਬ ਦੀ ਸੀ ਜੋ ਆਬੇ ਹਯਾਤ ਅੰਮ੍ਰਿਤ ਦੇ ਦਾਤੇ ਸਤਿਗੁਰੂ ਜੀ ਨੇ ਅੰਮ੍ਰਿਤ ਖੰਡੇ ਬਾਟੇ ਦੀ ਪੌਲ ਦਾ ਛਕਾਇਆ ਨਾ। ਤੇ ਸਤਿਗੁਰੂ ਦਾ ਜੀਵਨ ਵੀ ਪੜ੍ਹਦੇ ਆ, ਲਾਲ ਵੀ ਵਾਰੇ ਸਤਿਗੁਰੂ ਜੀ ਨੇ। ਸਤਿਗੁਰੂ ਜੀ ਨੇ ਕਿਸ ਤਰ੍ਹਾਂ 1.25 ਲੱਖ ਸੇ ਏਕ ਲੜਾਊਂ ਵਾਲੀ ਬਿਰਤੀ ਵੀ ਬਖਸ਼ਿਸ਼ ਕੀਤੀ ਸਿੱਖ ਨੂੰ।
ਜਾਮ ਗੁਰੂ ਹੋਏ ਵੱਲ ਲੱਖ ਬਾਹੇ ਕਿਆ ਕੀਜੈ। ਜਦੋਂ ਗੁਰੂ ਤੁਹਾਡੇ ਪੱਖ ਦੇ ਵਿੱਚ ਖੜ ਜਾਵੇ, ਫਿਰ ਲੱਖਾਂ ਬਾਹਾਂ, ਲੱਖਾਂ ਫੌਜਾਂ ਵੀ ਤੁਹਾਡਾ ਕੁਛ ਨਹੀਂ ਵਿਗਾੜ ਸਕਦੀਆਂ। ਜਾਮ ਗੁਰੂ ਹੋਏ ਵੱਲ ਗਿਆਨ ਅਰ ਧਿਆਨ ਅਨਨ ਪਰ। ਜਦੋਂ ਗੁਰੂ ਪੱਖ ਕਰੇ ਨਾ ਤੁਹਾਡਾ, ਫਿਰ ਮਨੁੱਖ ਗਿਆਨ ਅਤੇ ਧਿਆਨ ਦੀ ਦਾਤ ਹੋਣ ਦੇ ਕਾਰਨ ਹਰੀ ਤੋਂ ਬਿਨਾਂ ਕਿਸੇ ਹੋਰ ਨਾਲ ਪਿਆਰ ਨਹੀਂ ਪਾਉਂਦਾ, ਕਿਉਂਕਿ ਤੁਹਾਡੀ ਬੁੱਧੀ ਜਿਹੜੀ ਹੈ ਨਾ, ਉਹ ਨਿਰੰਕਾਰ ਦੇ ਹੱਥ ਹੈ। ਅਸੀਂ ਤਾਂ ਕਹਿੰਦੇ ਹਾਂ ਨਾ, ਦੇਖੋ ਚੌਪਈ ਸਾਹਿਬ ਦੇ ਅੰਦਰ ਲਿਖਿਆ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹੇ ਤੇਤੀ। ਹਰੇਕ ਨੂੰ ਉਹਦੀ ਬੁੱਧੀ, ਉਹਦੀ ਸੋਚ, ਜਿਹੜਾ ਸੋਚ ਦੀ ਇੱਕ ਪ੍ਰਬਲ ਸ਼ਕਤੀ ਦਾ ਉਹਦਾ ਦਾਇਰਾ ਹੈ, ਉਹਦੀ ਇੱਕ ਲਿਮਿਟੇਸ਼ਨ ਹੈ। ਪਰ ਸਤਿਗੁਰੂ ਇੱਕ ਪਾਸੇ ਹੋਰ ਗੁਰਬਾਣੀ ਦੇ ਵਿੱਚ ਕਹਿੰਦੇ ਹਨ, ਜੈਸੀ ਮਤ ਦੇ ਤੈਸਾ ਪ੍ਰਗਾਸ। ਜੇ ਸਤਿਗੁਰੂ ਸਾਨੂੰ ਆਪਣੀ ਮਤ ਬਖਸ਼ਿਸ਼ ਕਰ ਦੇਣ, ਫਿਰ ਉਹਦੀ ਸ਼ਰਨ ਦੇ ਵਿੱਚ ਜਾਇਆਂ ਭ੍ਰਮ ਕੇ ਪਰਦੇ ਸਤਿਗੁਰ ਖੋਲੇ। ਜਾਮ ਗੁਰੂ ਹੋਏ ਵੱਲ ਗਿਆਨ ਅਰ ਧਿਆਨ ਅਨਨ ਪਰ, ਜਾਮ ਗੁਰੂ ਹੋਏ ਵੱਲ ਸ਼ਬਦ ਸਾਖੀ ਸੋ ਸੱਚੈ ਘਰ। ਜਦੋਂ ਗੁਰੂ ਸਹਾਇਤਾ ਕਰੇ ਨਾ, ਤਾਂ ਜੀਵ ਦੇ ਹਿਰਦੇ ਦੇ ਵਿੱਚ ਸ਼ਬਦ ਸਾਖਿਆਤ ਹੋ ਜਾਂਦਾ ਹੈ, ਸ਼ਬਦ ਦਾ ਰਟਨ ਚੱਲ ਪੈਂਦਾ ਹੈ, ਸ਼ਬਦ ਦੀ ਸਿਮਰਨ ਚਿੰਤਨ ਆਰਾਧਨਾ ਚੱਲ ਜਾਂਦੀ ਹੈ, ਗੁਰੂ ਦਾ ਧਿਆਨ, ਨਿਰੰਕਾਰ ਦਾ ਧਿਆਨ ਆ ਜਾਂਦਾ ਹੈ, ਉਹ ਸੱਚੇ ਹਰੀ ਦੇ ਘਰ ਦੇ ਵਿੱਚ ਟਿਕ ਜਾਂਦਾ ਹੈ। ਇੱਕ ਸ਼ਬਦ ਸਾਂਝਾ ਕਰਦੇ ਹਾਂ। ਸਤਿਗੁਰੂ ਇੱਕ ਜਗ੍ਹਾ ਕਹਿੰਦੇ ਹਨ, ਹਿਰਦੈ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਇਹ ਘਰ ਉਹ ਨਹੀਂ ਜਿਹੜਾ ਇੱਟਾਂ ਮਿੱਟੀ ਸੀਮੈਂਟ ਬਜਰੀ ਦੇ ਨਾਲ ਬਣਿਆ ਹੋਇਆ ਘਰ ਹੈ, ਇਹ ਹਿਰਦਾ ਘਰ ਹੈ। ਇਹ ਕਿਹੜਾ ਘਰ ਹੈ? ਇਹ ਉਹੀ ਘਟ ਹੈ, ਉਹੀ ਘਰ ਹੈ ਜਿਹਦੇ ਬਾਰੇ ਸਤਿਗੁਰੂ ਜੀ ਨੇ ਕਿਹਾ, ਘਟ ਘਟ ਮੈਂ ਹਰਜੂ ਬਸੈ ਸੰਤਨ ਕਹਿਓ ਪੁਕਾਰ। ਇਹ ਉਹ ਘਰ ਹੈ, ਇਹ ਹਿਰਦਾ ਘਰ ਹੈ ਜਿਹਦੇ ਵਿੱਚ ਨਿਰੰਕਾਰ ਨੇ ਆ ਕੇ ਟਿਕਾਣਾ ਕੀਤਾ ਤੇ ਸਾਡਾ ਮਨ ਹਰੀ ਪਰਮਾਤਮਾ ਦੇ ਚਰਨਾਂ ਦੇ ਵਿੱਚ ਰੁੱਝ ਗਿਆ। ਜੋ ਗੁਰੂ ਗੁਰੂ ਅਹਨਿਸ ਜਪੈ ਦਾਸ ਭੱਟ ਬੇਨਤ ਕਹੈ। ਜੋ ਗੁਰੂ ਗੁਰੂ ਅਹਨਿਸ, ਅਹਨਿਸ ਦਾ ਭਾਵ ਹੈ ਦਿਨ ਅਤੇ ਰਾਤ, ਜਿਹੜੇ ਦਿਨ ਰਾਤ ਉਹਦੇ ਸਿਮਰਨ ਚਿੰਤਨ ਦੇ ਵਿੱਚ ਆਪਣੇ ਮਨ ਨੂੰ ਜੋੜ ਲੈਂਦੇ ਹਨ। ਦਾਸ ਭੱਟ ਬੇਨਤ ਕਹੈ, ਦਾਸ ਨਲ ਭੱਟ ਜਿਹੜੇ ਹਨ, ਜਿਨ੍ਹਾਂ ਦਾ ਇਹ ਸਵਈਆ ਆਪ ਜੀ ਸਰਵਣ ਕਰ ਰਹੇ ਹੋ, ਦਾਸ ਨਲ ਭੱਟ ਬੇਨਤੀ ਕਰਦਾ ਹੈ ਕਿ ਜੋ ਮਨੁੱਖ ਦਿਨ ਰਾਤ ਗੁਰੂ ਗੁਰੂ ਜਪਦਾ ਹੈ, ਜੋ ਗੁਰੂ ਨਾਮ ਰਿੱਧ ਮਹਿ ਧਰੈ, ਸੋ ਜਨਮ ਮਰਨ ਦੋ ਥੈ ਰਹੈ। ਇਹ ਅਵਸਥਾ ਹੈ ਜੋ ਦਿਨ ਰਾਤ ਅਹਨਿਸ, ਦਿਨ ਤੇ ਰਾਤ ਗੁਰੂ ਗੁਰੂ ਦਾ ਸਿਮਰਨ ਚਿੰਤਨ ਕਰਦੇ ਹਨ ਨਾ, ਫਿਰ ਧੰਨ ਗੁਰੂ ਰਾਮਦਾਸ ਜੀ ਕਿਰਪਾ ਕਰਦੇ ਹਨ। ਉਹ ਕਿਰਪਾ ਬਣਦੀ ਹੈ, ਹਮ ਅਵਗੁਣ ਭਰੈ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਹੀ, ਮਾਇਆ ਮੋਹ ਭਰਮ ਪੈ ਭੂਲੈ ਸੁਤ ਦਾਰਾ ਸਿਉ ਪ੍ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਣਾਈ। ਇੱਕ ਅਰਦਾਸ ਜ਼ਰੂਰ ਕਰਿਆ ਕਰੋ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਆਪਣੀ ਸ਼ਰਨ ਦੇ ਵਿੱਚ ਰੱਖਣਾ। ਤਾਂ ਹੀ ਕਰਕੇ ਆਹ ਜਿਹੜੇ ਮੇਰੇ ਮਾੜੇ ਕਰਮਾਂ ਦੀ ਲਿਸਟ ਹੈ ਨਾ, ਇਹ ਸਾਰੀ ਲਿਸਟ ਤੁਹਾਡੇ ਦਰ ਤੇ ਆਇਆ ਖਤਮ ਹੋ ਜਾਂਦੀ ਹੈ, ਇਹ ਫਟ ਜਾਂਦੀ ਹੈ। ਜਿਹੜਾ ਹਉਮੈ, ਮੋਹ, ਹੰਕਾਰ, ਮੋਹ, ਭਰਮ ਦਾ ਜਿਹੜਾ ਪਰਦਾ ਹੈ ਨਾ, ਸਤਿਗੁਰੂ ਜੀ ਤੁਹਾਡੀ ਸ਼ਰਨ ਦੇ ਵਿੱਚ ਆਇਆ ਇਹ ਪਰਦਾ ਫਟ ਜਾਂਦਾ ਹੈ ਤੇ ਤੁਹਾਡੇ ਸਾਖਸ਼ਾਤ ਦਰਸ਼ਨ ਇਸ ਮਨ ਦੇ ਅੰਦਰ ਹੁੰਦੇ ਦਿਖਾਈ ਦਿੰਦੇ ਹਨ। ਗੁਰੂ ਕਿਰਪਾ ਕਰੇ, ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ, ਗੁਰ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।